ਕੱਟੜ ਇਮਾਨਦਾਰਾਂ ਦੀ ਜੋ ਕਹਾਣੀ ਆ, ਦਾਸਤਾਨ, ਉਹ ਤੁਹਾਡੀ ਸਾਰਿਆਂ ਦੀ ਕਚਹਿਰੀ ਵਿੱਚ ਆ ਚੁੱਕੀ ਆ। ਕਿਵੇਂ ਇੱਕ ਡੀਆਈਜੀ ਰੋਪੜ ਰੇਂਜ ਦੇ ਮਿਸਟਰ ਭੁੱਲਰ, ਉਹਨਾਂ ਨੂੰ ਸੀਬੀਆਈ ਗ੍ਰਿਫਤਾਰ ਕਰਦੀ ਆ ਔਰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਆ, ਉਹਦੇ ਵਿੱਚ ਕਿੱਡੇ ਵੱਡੇ ਖੁਲਾਸੇ ਹੁੰਦੇ ਨੇ। ਮਤਲਬ ਕਿ ਸਾਢੇ ਸੱਤ ਕਰੋੜ ਰੁਪਇਆ ਕੈਸ਼ ਬਰਾਮਦ ਹੁੰਦਾ, ਢਾਈ ਕਿਲੋ ਸੋਨਾ ਬਰਾਮਦ ਹੁੰਦਾ। ਇਸ ਤੋਂ ਇਲਾਵਾ ਜੋ ਹਥਿਆਰ ਨੇ ਜਾਂ ਜੋ ਐਲਕੋਹਲ ਦੀਆਂ ਬੋਟਲਸ ਆ, ਉਹ ਛੱਡ ਦਈਏ ਆਪਾਂ ਇੱਕ ਮਿੰਟ ਲਈ। ਪੰਜਾਹ ਦੇ ਕਰੀਬ ਉਹਨਾਂ ਦੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀਬੀਆਈ ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਅਗਰ ਆਪਾਂ ਇਸ ਨੂੰ ਕੈਲਕੂਲੇਟ ਕਰਾਂਗੇ, ਇਹ ਇਕੱਲੀ ਜਿਹੜੀ ਕਰਪਸ਼ਨ ਹੈ ਇੱਕ ਅਫਸਰ ਦੀ, ਇਹ ਅਪਰੋਕਸੀਮੇਟਲੀ ਜ਼ਿਆਦਾ ਨਹੀਂ ਤਾਂ ਦੋ ਦੋ ਸੌ ਕਰੋੜ ਰੁਪਏ ਤੱਕ ਜਾਂਦੀ ਆ। ਹੁਣ ਇੱਕ ਵਾਰ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀ ਟੌਪ ਹੈਵੀ ਬਿਊਰੋਕ੍ਰੇਸੀ ਆ, ਟੌਪ ਹੈਵੀ ਪੁਲਿਸ ਆ। ਪੰਜਾਬ 'ਚ ਇਸ ਵਕਤ ਬਾਰਾਂ ਦੇ ਕਰੀਬ, ਇੱਕ ਦਰਜਨ ਦੇ ਕਰੀਬ ਡੀਜੀਪੀ ਸਕੇਲ ਦੇ ਆਫਸਰਸ ਪੋਸਟਡ ਨੇ, ਬਾਰਾਂ ਡੀਜੀਪੀਸ, ਕਈ ਦਰਜਨ ਏਡੀਜੀਪੀਸ, ਕੁਝ ਸੈਂਕੜੇ ਦੇ ਲਾਗੇ ਆਈਜੀਪੀ ਔਰ ਫਿਰ ਥੱਲੇ ਡੀਆਈਜੀਸ, ਤੇਈ ਜ਼ਿਲ੍ਹਿਆਂ ਦੇ ਐਸਐਸਪੀ, ਫਿਰ ਇੱਕ ਪੂਰਾ ਪੈਰਾਫਰਨੀਲੀਆ ਥੱਲੇ S P headquarter, S P B I O, B O I, S P ਫਲਾਨਾ, ਐਸਪੀ ਫਲਾਨਾ, ਫਿਰ ਸਬ ਡਿਵੀਜ਼ਨਾਂ, ਲਗਭਗ ਦੋ ਸੌ ਦੇ ਕਰੀਬ ਸਬ ਡਿਵੀਜ਼ਨ ਹੈ, ਫਿਰ ਦੋ ਸੌ ਡੀਐਸਪੀ ਜਿਹੜਾ ਫੀਲਡ ਪੋਸਟਿੰਗ ਇੰਜੋਏ ਕਰ ਰਿਹਾ, ਫਿਰ ਆਲਮੋਸਟ ਪੰਜ ਸੌ ਦੇ ਕਰੀਬ ਪੁਲਿਸ ਸਟੇਸ਼ਨਸ। ਇਹ ਤਾਂ ਹੋ ਗਈ ਪੁਲਿਸ ਦਾ ਅਮਲਾ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜੇ ਇੱਕ ਡੀਆਈਜੀ ਕੋਲ ਐਡੇ ਵੱਡੇ ਪੱਧਰ ਦੇ ਉੱਤੇ ਪ੍ਰਾਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ, ਅਗਰ ਸਾਰੀ ਪੁਲਿਸ ਦੀ ਕਿਤੇ ਫੇਅਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇਗੀ? ਫਿਰ ਆ ਜਾਓ ਤੁਸੀਂ ਸਿਵਲ ਬਿਊਰੋਕ੍ਰੇਸੀ, ਪਟਵਾਰੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਕਿੰਨੇ ਡੀਸੀ ਤਾਇਨਾਤ ਨੇ, ਕਿੰਨੇ ਏਡੀਸੀਜ਼ ਨੇ, ਕਿੰਨੇ ਐਸਡੀਐਮਸ ਨੇ। ਔਰ ਇਹ ਜੇ ਅਫਸਰਸ਼ਾਹੀ ਦੀ ਆਪਾਂ, ਚਲੋ ਇਹਨਾਂ ਵਿੱਚ ਕੁਝ ਇਮਾਨਦਾਰ ਵੀ ਹੋਣਗੇ, ਮੈਂ ਸਾਰਿਆਂ ਨੂੰ ਬਲੇਮ ਨਹੀਂ ਕਰਦਾ, ਬਟ ਮੋਟੇ ਮੋਟੇ ਤੌਰ ਤੇ ਆਪਣੀਆਂ ਇੰਪੋਰਟੈਂਟ ਪੋਸਟਿੰਗਸ ਹਾਸਲ ਕਰਨ ਲਈ, ਚੰਗੀ ਟ੍ਰਾਂਸਫਰ, ਚੰਗੇ ਥਾਂ ਤੇ ਤਾਇਨਾਤ ਹੋਣ ਲਈ ਬਹੁਤ ਪੈਸਾ ਖਰਚਾ ਜਾ ਰਿਹਾ। ਹੁਣ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਨੂੰ ਤੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਦੀ ਪੁਲਿਸ ਨੂੰ ਕੁਝ ਨਹੀਂ ਪਤਾ ਸੀਗਾ? ਇੱਕ ਡੀਆਈਜੀ ਨੇੜੇ ਹੀ ਚੰਡੀਗੜ੍ਹ ਦੇ ਐਡੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਬਲੈਕਮੇਲ ਕਰ ਰਿਹਾ ਸੀ, ਐਡੇ ਵੱਡੇ ਪੱਧਰ ਦੇ ਉੱਤੇ ਜਾਇਦਾਦ ਬਣਾ ਰਿਹਾ ਸੀਗਾ ਤੇ ਪੰਜਾਬ ਸਰਕਾਰ ਨੂੰ ਪਤਾ ਹੀ ਨਾ ਹੋਵੇ, ਇਹ ਗੱਲ ਗਲਤ ਹੈ। ਅਸਲ 'ਚ ਕੀ ਹੈ ਕਿ ਅੱਜ ਪੰਜਾਬ ਦੇ ਵਿੱਚ ਜੇ ਤੁਸੀਂ ਕਿਸੇ ਇੰਪੋਰਟੈਂਟ ਪੋਜੀਸ਼ਨ ਤੇ ਪੋਸਟ ਹੋਣਾ ਚਾਹੁੰਦੇ ਆ, ਚਾਹੇ ਪੁਲਿਸ ਦੀ ਤੇ ਚਾਹੇ ਕੋਈ ਡੀਸੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ, ਬਹੁਤ ਵੱਡੇ ਪੈਸੇ ਤੁਹਾਨੂੰ ਅਦਾ ਕਰਨੇ ਪੈਂਦੇ ਤੇ ਲੈ ਰਹੇ ਨੇ ਦਿੱਲੀ ਵਾਲੇ। ਪੂਰਾ ਦੁਕਾਨਦਾਰੀ ਚੱਲ ਰਹੀ ਆ। ਹਾਲੇ ਮੈਂ ਭੁੱਲ ਗਿਆ ਕਿ ਕਮਿਸ਼ਨਰ ਵੀ ਲੱਗੇ ਨੇ ਪੰਜਾਬ ਦੇ ਵਿੱਚ ਤਿੰਨ। ਇੱਕ ਇੱਕ ਇੰਪੋਰਟੈਂਟ ਪੋਜੀਸ਼ਨ ਲੈਣ ਵਾਸਤੇ ਜੋ ਚਰਚਾ ਹੈ, ਔਰ ਗਲਤ ਨਹੀਂ ਹੁੰਦੀ ਚਰਚਾ, ਆਲਮੋਸਟ ਪੰਜ ਪੰਜ ਕਰੋੜ ਰੁਪਈਆ, ਅਗਰ ਤੁਸੀਂ ਕਮਿਸ਼ਨਰ ਤਾਇਨਾਤ ਹੋਣਾ, ਪੰਜ ਕਰੋੜ ਰੁਪਈਆ ਤੁਹਾਨੂੰ ਉੱਥੇ ਦਿੱਲੀ ਵਿੱਚ ਪੂਰੇ ਬੈਗ ਭਰ ਕੇ ਉੱਥੇ ਦੇਣੇ ਹੀ ਪੈਂਦੇ ਨੇ। ਲਾਈਕਵਾਈਜ਼ ਸਿਵਲ ਐਡਮਿਨਿਸਟ੍ਰੇਸ਼ਨ। ਮੈਨੂੰ ਲੱਗਦਾ ਵਾ ਕਿ ਜੇ ਸਾਰੀ ਅਫਸਰਸ਼ਾਹੀ ਦੀ ਹੀ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ ਤਾਂ ਜਿਹੜਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਵਾ, ਇਹਦਾ ਨੇੜੇ ਤੇੜੇ ਇਹੀ ਲਈ ਬੈਠੇ ਨੇ ਇਕੱਲੇ। ਇਸ ਤੋਂ ਇਲਾਵਾ ਜਿਹੜੀ ਪੋਲੀਟੀਕਲ ਜਮਾਤ ਭ੍ਰਿਸ਼ਟਾਚਾਰ ਕਰ ਰਹੀ ਆ, ਜੋ ਪ੍ਰਤਾਪ ਬਾਜਵਾ ਨੇ, ਲੀਡਰ ਆਫ ਆਪੋਜੀਸ਼ਨ ਨੇ ਉਂਗਲ ਕਰਕੇ ਕਿਹਾ ਹਰਪਾਲ ਚੀਮਾ ਨੂੰ ਕਿ ਤੂੰ ਇੱਕ ਇੱਕ ਡਿਸਟਿਲਰੀ ਤੋਂ ਹਰ ਮਹੀਨੇ ਸਵਾ ਕਰੋੜ ਰੁਪਈਆ ਲੈਣਾ ਤੇ ਪੈਂਤੀ ਤੋਂ ਚਾਲੀ ਡਿਸਟਿਲਰੀਜ਼ ਨੇ। ਮਤਲਬ ਇੱਕ ਸਿਰਫ ਇੱਕ ਛੋਟੇ ਜਿਹੇ ਡਿਪਾਰਟ ਐਕਸਾਈਜ਼ ਡਿਪਾਰਟਮੈਂਟ ਦੇ ਇੱਕ ਹਿੱਸੇ ਚੋਂ ਹਰਪਾਲ ਚੀਮਾ ਜਿਹੜਾ ਹੈ, ਉਹ ਜ਼ਿਆਦਾ ਨਹੀਂ ਤਾਂ ਪੱਚੀ ਤੀਹ ਕਰੋੜ ਰੁਪਈਆ ਰਿਸ਼ਵਤ ਲੈ ਰਿਹਾ ਵਾ। ਔਰ ਇਸ ਤੋਂ ਇਲਾਵਾ ਜਿਹੜਾ ਹੁਣ ਰੌਲਾ ਪੈ ਰਿਹਾ, ਜਿਹੜਾ ਇਹ ਬੰਦਾ ਫੜਿਆ ਗਿਆ ਨਾ, ਸਕ੍ਰੈਪ ਡੀਲਰ ਆਕਾਸ਼ ਪੱਤਾ, ਇਹ ਤਾਂ ਐਵੇਂ ਟਿਪ ਆਫ the iceberg ਕਹਿੰਦੇ ਹੁੰਦੇ, ਟਿਪ ਆਫ the iceberg. ਸਮੁੰਦਰ 'ਚ ਹੁੰਦਾ ਨਾ ਜਿਹੜਾ ਸਮੁੰਦਰ 'ਚ ਬਰਫ਼ ਦੇ ਪਹਾੜ, ਉਹਦੀ ਇੱਕ ਐਵੇਂ ਮਾੜੀ ਜਿਹੀ ਛਿੱਲੜ ਭੋਰੀ ਗਈ ਹੈ। ਤੇ ਉਸ ਨੇ ਦੱਸਿਆ, ਉਹਦੇ ਖੁਲਾਸਿਆਂ ਮੁਤਾਬਕ ਕਿੰਨਾ ਵੱਡਾ ਕੰਮ ਮੰਡੀ ਗੋਬਿੰਦਗੜ੍ਹ ਦਾ, ਸਾਰੀਆਂ ਫੇਕ ਪਾਸਿਸ ਬਣ ਰਹੇ ਨੇ, ਸਾਰੀਆਂ ਫੇਕ ਬਿਲਟੀਜ਼ ਕ੍ਰੀਏਟ ਕੀਤੀਆਂ ਗਈਆਂ ਸਰਕਾਰ ਵੱਲੋਂ ਕਿ ਆਹ ਜਿਹੜੇ ਸਾਡੇ ਬੰਦੇ ਨੇ, ਚਹੇਤੇ ਨੇ, ਇਹਨਾਂ ਦੇ ਕਿਸੇ ਟਰੱਕ ਨੂੰ, ਕਿਸੇ ਸਕ੍ਰੈਪ ਨੂੰ, ਕਿਸੇ ਲੋਹੇ ਦੇ ਸਮਾਨ ਨੂੰ ਤੁਸੀਂ ਰੋਕਣਾ ਨਹੀਂਗਾ। ਸਾਰਾ ਕੁਝ ਸਾਰੇ ਮਹਿਕਮੇ ਨੂੰ ਪਤਾ ਵਾ। ਇਕੱਲਾ ਐਕਸਾਈਜ਼ ਐਂਡ ਟੈਕਸੇਸ਼ਨ ਚੋਂ ਕੁਝ ਸੈਂਕੜੇ ਕਰੋੜ ਰੁਪਏ ਦੀ ਭ੍ਰਿਸ਼ਟਾਚਾਰ ਤਾਂ ਹਰ ਮਹੀਨੇ ਇਕੱਲੇ ਇੱਕ ਡਿਪਾਰਟਮੈਂਟ 'ਚ ਹੋ ਰਹੀ ਆ। ਇਸ ਤੋਂ ਫਿਰ ਅੱਗੇ ਮਾਈਨਿੰਗ ਦਾ ਚੱਲ ਜਾਓ, ਕਿਵੇਂ ਬਲਾਤਕਾਰ ਹੋਇਆ ਪੰਜਾਬ ਦਾ। ਇਸ ਤੋਂ ਅੱਗੇ ਫਿਰ ਤੁਸੀਂ ਹੋਰ ਰੈਵਨਿਊ ਡਿਪਾਰਟਮੈਂਟ ਚੱਲ ਜਾਓ, ਤਹਿਸੀਲਦਾਰ ਲਿਸਟ ਬਣਾਈ ਸੀ ਨਾ ਤਹਿਸੀਲਦਾਰਾਂ ਦੀ ਕਿ ਆ ਪੈਂਤੀ ਚਾਲੀ ਤਹਿਸੀਲਦਾਰ ਬੜੇ ਕਰਪਟ ਨੇ, ਉਹਨਾਂ ਦੇ ਖਿਲਾਫ ਤਾਂ ਕੋਈ ਐਕਸ਼ਨ ਹੋਇਆ ਨਹੀਂਗਾ, ਉਹੀ ਦੁਬਾਰਾ ਲਾ ਦਿੱਤੇ ਗਏ ਨੇ ਫਿਰ ਦੁਬਾਰਾ। ਕੀ ਉਹ ਦੁੱਧ ਧੋਤੇ ਹੋ ਗਏ ਨੇ? ਇਸ ਲਈ ਮੈਂ ਤਾਂ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਸੀਗਾ, ਉਹ ਢਹਿ ਢੇਰੀ ਹੋ ਗਿਆ, ਤਹਿਸ ਨਹਿਸ ਹੋ ਗਿਆ ਵਾ। ਔਰ ਅੱਜ ਨਹੀਂ ਤਹਿਸ ਨਹਿਸ ਹੋਇਆ, ਜਿਹੜੇ ਬੰਦੇ ਇੰਟੈਲੀਜੈਂਟ ਨੇ, ਸਮਝਦਾਰ ਨੇ, ਜੋ ਮੀਡੀਆ ਪੰਜਾਬ ਦਾ ਜਿਹੜਾ ਆਰਗੈਨਿਕ ਹੈ, ਚੰਗਾ ਇੰਡੀਪੈਂਡੈਂਟ, ਉਹਨੇ ਬਹੁਤ ਖੁਲਾਸੇ ਕੀਤੇ ਨੇ। ਦੋ ਹਜ਼ਾਰ ਕਰੋੜ ਰੁਪਏ ਦਾ ਸ਼ਰਾਬ ਘੁਟਾਲਾ ਹੋਵੇ ਤੇ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ, ਦੋ ਹਜ਼ਾਰ ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਹੋਵੇ ਤੇ ਇਹ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ। ਔਰ ਇਹ ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਹੋਣ, ਜ਼ਮਾਨਤਾਂ ਇਹਨਾਂ ਦੀਆਂ ਜਾ ਕੇ ਸੁਪਰੀਮ ਕੋਰਟ 'ਚੋਂ ਨੱਕ ਰਗੜ ਰਗੜ ਕੇ ਡੇਢ ਡੇਢ ਸਾਲ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਹੋਈਆਂ ਹੋਣ, ਤੇ ਇਹ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਨੇ। ਮੇਰਾ ਮੰਨਣਾ ਵਾ ਕਿ ਸਾਰਾ ਐਨ ਪੂਰੀ ਤਰ੍ਹਾਂ ਘਿਓ ਖਿਚੜੀ ਮਿਲੀ ਭੁਗਤ ਦੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਹਾ ਮੇਰੇ ਵੀਰੋ। ਇਹਨਾਂ ਨੂੰ ਪਤਾ ਕਿ ਹੁਣ ਸਾਡਾ ਅਖੀਰਲਾ ਇੱਕ ਸਾਲ ਰਹਿ ਗਿਆ। ਅਕਸਰ ਸਰਵੇ ਸੁਰਵੇ ਇੰਟੈਲੀਜੈਂਸ ਸਾਰਾ ਪਤਾ ਹੁੰਦਾ ਗਵਰਨਮੈਂਟ ਨੂੰ ਕਿ ਸਾਡੀ ਹੁਣ ਵਾਰੀ ਗਾਂਹ ਨਹੀਂ ਲੱਗਣੀ, ਤੇ ਦੋਨਾਂ ਹੱਥਾਂ ਨਾਲ ਲੁੱਟ ਕੇ ਪੰਜਾਬ ਨੂੰ ਲੈ ਜਾਓ। ਲੁੱਟ ਕੇ ਤਾਂ ਇਹਨਾਂ ਨੇ ਲੈਂਡ ਪੂਲਿੰਗ ਚੋਂ ਵੀ ਲੈ ਕੇ ਜਾਣਾ ਸੀਗਾ। ਉਹ ਤਾਂ ਖੈਰ ਡੇਢ ਦੋ ਲੱਖ ਕਰੋੜ ਰੁਪਏ ਦੀ ਰਿਸ਼ਵਤਖੋਰੀ ਸੀ, ਜਿਹੜੀ ਆਪਾਂ ਪੰਜਾਬ ਦੇ ਲੋਕਾਂ ਨੇ, ਬਹਾਦਰ ਲੋਕਾਂ ਨੇ, ਤੁਸੀਂ ਸਾਰਿਆਂ ਨੇ ਲੜ ਕੇ ਬਹੁਤ ਮਿਹਨਤ ਕਰਕੇ ਬਚਾਈ। ਅੱਛਾ, ਮੈਂ ਚੌਕਸੀ ਵਿਭਾਗ ਬਾਰੇ ਪੁੱਛਣਾ ਚਾਹੁੰਦਾ, ਵਿਜੀਲੈਂਸ ਬਿਊਰੋ ਕਿੱਥੇ ਸੀ? ਵਿਜੀਲੈਂਸ ਬਿਊਰੋ ਜੀ, ਵਿਜੀਲੈਂਸ ਬਿਊਰੋ ਦਾ ਕੰਮ ਕੀ ਆ ਕਿ ਉਹ ਪੰਜਾਬ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਦੇਖੇ ਕਿਤੇ ਕੋਈ ਭ੍ਰਿਸ਼ਟਾਚਾਰ ਤਾਂ ਨਹੀਂ ਹੋ ਰਿਹਾ, ਪਰ ਪਰ ਵਿਜੀਲੈਂਸ ਨੂੰ ਵਰਤਿਆ ਤਾਂ ਜਾ ਰਿਹਾ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ। ਖੈਰੇ ਨੂੰ ਚੱਕ ਲਓ, ਉਹ ਖੈਰਾ ਤਾਂ ਸਿਰਫ ਐਮਐਲਏ ਰਿਹਾ ਵਾ, ਔਰ ਖੈਰੇ ਦੇ ਤੁਸੀਂ ਜਿੰਨੀ ਡੂੰਘਾਈ ਤੱਕ ਜਾਂਚ ਕਰ ਸਕਦੇ ਸੀਗੇ ਪਿਛਲੇ ਸਾਢੇ ਤਿੰਨ ਸਾਲ ਵਿੱਚ, ਕੀੜੀ ਤੱਕ ਪਹੁੰਚੇ ਹੋ ਤੁਸੀਂ। ਜਦੋਂ ਤੁਹਾਨੂੰ ਨਹੀਂ ਕੁਝ ਮਿਲਦਾ, ਤੁਸੀਂ ਤੁੱਥ ਮੁੱਥ ਕਰਕੇ ਐਫ ਆਈ ਆਰ ਦੇਣਾ ਚਾਹੁੰਦੇ ਹੋ। ਮੇਰੇ ਵੀਰੋ, ਪੰਜਾਬ ਦੇ ਲੋਕੋ, ਸਮਝੋ ਅੱਛੀ ਤਰ੍ਹਾਂ ਨਾਲ, ਜਿੰਨੇ ਪਰਚੇ ਦਰਜ ਕੀਤੇ ਵਿਜੀਲੈਂਸ ਬਿਊਰੋ ਨੇ ਪੰਜਾਬ ਦੇ ਵਿੱਚ ਜਾਂ ਕਰਪਸ਼ਨ ਦੇ, ਭ੍ਰਿਸ਼ਟਾਚਾਰ ਦੇ, ਕਿਸੇ ਨੂੰ ਕੋਈ ਝਰੀਟ ਆਈ ਹੈ? ਕਿਸੇ ਦਾ ਕੋਈ ਮੁਕੱਦਮਾ ਸਿਰੇ ਤੇ ਚੜ੍ਹਨਾ ਵਾ? ਬਿਕਰਮ ਮਜੀਠੀਆ ਦਾ ਦੋ ਸੌ ਗਵਾਹ ਰੱਖਿਆ, ਪੰਦਰਾਂ ਸਾਲ ਨਹੀਂ ਜਿਹੜੀ ਉਹਦੀ ਟ੍ਰਾਇਲ ਖਤਮ ਹੋ ਸਕਦੀ। ਇਹਨਾਂ ਦਾ ਮਨਸ਼ਾ ਹੀ ਨਹੀਂ ਕਿ ਅਸੀਂ ਕਿਸੇ ਟ੍ਰਾਇਲ ਖਤਮ ਕਰੀਏ, ਕਿਸੇ ਕਰਪਟ ਬੰਦੇ ਨੂੰ ਸਜ਼ਾ ਦਵਾ ਕੇ ਉਹਦੇ ਪੈਸੇ ਜਿਹੜੇ ਰਿਕਵਰ ਕਰਕੇ ਖਜ਼ਾਨੇ 'ਚ ਪਾਈਏ। ਇੱਕ ਦੁੱਕੀ ਪੰਜੀ ਦੁੱਕੀ ਜਮ੍ਹਾਂ ਕਰਾਈ ਕਿ ਭਗਵੰਤ ਮਾਨ ਨੇ ਪਿਛਲੇ ਸਾਢੇ ਤਿੰਨ ਸਾਲ 'ਚ। ਇਹਨਾਂ ਦਾ ਮਕਸਦ ਹੁੰਦਾ ਕਿ ਇੱਕ ਐਫ ਆਈ ਆਰ ਕਰੋ, ਬੰਦੇ ਨੂੰ ਫੜ ਕੇ ਅੰਦਰ ਦੇ ਦਿਓ, ਆਪੇ ਹੀ ਤਿੰਨ ਚਾਰ ਮਹੀਨੇ ਉਹ ਰਗੜੇ ਖਾਂਦਾ ਰਹੂਗਾ। ਪਹਿਲਾਂ ਥੱਲਿਓਂ ਜ਼ਮਾਨਤ ਨਹੀਂ ਹੁੰਦੀ, ਅੱਜ ਕੱਲ੍ਹ ਕੋਈ ਦਿੰਦਾ ਨਹੀਂ ਛੇਤੀ ਦੇ ਕੇ, ਲੋਅਰ ਕੋਰਟ 'ਚੋਂ ਡਰੇ ਹੋਏ ਨੇ ਸਾਰੇ, ਕਈ ਵਾਰ ਹਾਈ ਕੋਰਟ 'ਚ ਨਹੀਂ ਹੁੰਦੀ ਜਾਂ ਹਾਈ ਕੋਰਟ 'ਚ ਹੁੰਦੀ ਤਾਂ ਤਿੰਨ ਚਾਰ ਮਹੀਨੇ ਇੱਕ ਆਦਮੀ ਨੂੰ ਖੱਜਲ ਖਰਾਬ। ਤਾਂ ਕਰਕੇ ਮੈਂ ਆਪਣੇ ਆਪ ਦਾ ਬਚਾਓ ਕਰ ਰਿਹਾ। ਕੱਲ੍ਹ ਭਗਵੰਤ ਮਾਨ ਉੱਥੇ ਕਹਿ ਰਿਹਾ ਐਰਾ ਗੈਰਾ ਨੱਥੂ ਖੈਰਾ, ਉਹ ਲੱਖ ਲਾਹਨਤ ਯਾਰ ਭਗਵੰਤ, ਇਹ ਤਾਂ ਸਾਨੂੰ ਪਤਾ ਕਿ ਤੂੰ ਸਿਰ ਤੇ ਟੋਪੀ ਰੱਖਦਾ, ਇਹ ਵੀ ਪਤਾ ਤੇਰੇ ਸਿਰ ਦੇ ਥੱਲੇ ਵਾਲ ਨਹੀਂ ਹਨ। ਇਹ ਵੀ ਪਤਾ ਕਿ ਤੈਨੂੰ ਕੋਈ ਸਿੱਖ ਧਰਮ ਵਿੱਚ ਵਿਸ਼ਵਾਸ ਨਹੀਂ, ਨਾ ਤੂੰ ਕੋਈ ਸਿੱਖ ਧਰਮ ਪੜ੍ਹਿਆ। ਐਰਾ ਗੈਰਾ ਨੱਥੂ ਖੈਰਾ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ, ਬਹੁਤ ਮਹੱਤਵਪੂਰਨ ਕੁਰਬਾਨੀ ਸੀ ਨੱਥਾ ਖੈਰਾ ਦੀ, ਜਿਹਨੇ ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਅਹ, ਰੰਗ- ਅਹ, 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 ਮੱਸੇ ਰੰਗੜ ਦਾ ਸਿਰ ਵੱਢਿਆ ਵੱਢਿਆ ਸੀ ਦਰਬਾਰ ਸਾਹਿਬ ਵਿੱਚ ਬਦਫੈਲੀਆਂ ਕਰਨ ਲਈ। ਜਦੋਂ ਮੁਗਲ ਫੌਜਾਂ ਉਹਦੇ ਪਿੱਛੇ ਚੱਲੀਆਂ ਤੇ ਨੱਥੇ ਖੈਰੇ ਨੇ ਮਹਿਤਾਬ ਸਿੰਘ ਦੇ ਅੱਠ ਦਸ ਸਾਲ ਦੇ ਬੱਚੇ ਨੂੰ ਬਚਾ ਕੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ ਸੀਗੀ। ਇਹਨੂੰ ਕਹਿੰਦੇ ਨੇ ਐਰਾ ਗੈਰਾ ਨੱਥੂ ਖੈਰਾ। ਜਿਹੜਾ ਤੂੰ ਸਾਡੇ ਤੇ ਵਰਤਦਾ ਨਾ ਕਿ ਅਸੀਂ ਫੜ ਕੇ ਅੰਦਰ ਦੇ ਦੇਣੇ, ਜੋ ਤੁਸੀਂ ਕਰਨਾ ਕਰ ਸਕਦੇ ਹੋ। ਜੇਲ੍ਹ ਅਕਸਰ ਜੇਲ੍ਹਾਂ ਬੰਦੇ ਜੇਲ੍ਹਾਂ 'ਚ ਬੰਦੇ ਰਹਿੰਦੇ ਨੇ, ਇਸ ਗੱਲ ਦੀ ਚਿੰਤਾ ਨਹੀਂ, ਪਰ ਐਵੇਂ ਬੇ ਬਿਨਾਂ ਵਜ੍ਹਾ ਝੂਠੇ ਮੁਕੱਦਮੇ ਵਿੱਚ ਅੱਗੇ ਤੁਸੀਂ ਮੈਨੂੰ ਫੜ ਕੇ ਅੰਦਰ ਦਿੱਤਾ ਨੌਂ ਸਾਲ ਪੁਰਾਣੇ ਕੇਸ ਵਿੱਚ, ਮੈਨੂੰ ਚਾਰ ਪੰਜ ਮਹੀਨੇ ਜੇਲ੍ਹ ਵਿੱਚ ਰੱਖਿਆ, ਪੰਜ ਮੁਕੱਦਮੇ ਤੁਸੀਂ ਮੇਰੇ ਤੇ ਫਾਈਲ ਕੀਤੇ ਹੋਏ ਨੇ। ਪੰਜਵਾਂ ਮੁਕੱਦਮਾ ਉਦੋਂ ਕੀਤਾ ਜਦੋਂ ਹਾਈ ਕੋਰਟ ਮੈਨੂੰ ਬੇਲ ਦੇ ਰਹੀ ਸੀ। ਸੋ ਕੀ ਆਪਣਾ ਬਚਾਅ ਕਰਨਾ ਕੋਈ ਗਲਤ ਗੱਲ ਹੈਗੀ ਆ? ਮੈਂ ਆਪਣੇ ਅਸੂਲਾਂ ਤੇ ਪੰਜਾਬ ਦੇ ਹੱਕ ਵਿੱਚ ਹਰ ਵਕਤ ਖੜਾ ਵਾਂ। ਅੱਛਾ, ਚੁੱਭਦੇ ਕਿਉਂ ਮੇਰੇ ਨਾਲ ਮੇਰੇ ਵੀਰੋ? ਕਿਉਂਕਿ ਤੁਸੀਂ ਦੇਖੋਗੇ ਕਿ ਮੈਨੂੰ ਇੱਕ ਗੱਲ ਦਾ ਗਿਲਾ ਕਹਿ ਲਓ, ਰੰਜ ਕਹਿ ਲਓ, ਕੋਈ ਮੇਨ ਸਟ੍ਰੀਮ ਆਪੋਜੀਸ਼ਨ, ਸਾਰੀ ਆਪੋਜੀਸ਼ਨ ਆ ਜਿਹੜਾ ਸੀਬੀਆਈ ਨੇ ਪਰਚਾ ਦਰਜ ਕੀਤਾ, ਇਹਦੇ ਤੇ ਬੋਲਿਆ ਕੋਈ ਨਹੀਂ ਗਾ ਯਾਰ। ਮਤਲਬ ਇਹਨਾਂ ਨੂੰ ਕੋਈ ਇਹ ਮੁੱਦਾ ਨਜ਼ਰ ਹੀ ਨਹੀਂ ਆਇਆ। ਇਹਦਾ ਮਤਲਬ ਡਰਦੇ ਨੇ ਪੁਲਿਸ ਤੋਂ। ਤਾਈਓ ਮੈਂ ਕਹਿੰਦਾ ਕਿ ਪੁਲਿਸ ਸਟੇਟ ਹੈ, ਤਾਈਓ ਖੈਰੇ ਦੇ ਪਿੱਛੇ ਪੁਲਿਸ ਦੁਬਾਰਾ ਦੁਬਾਰਾ ਚੜ੍ਹਦੀ ਆ ਤੇ ਕਿਸੇ ਤਰੀਕੇ ਨਾਲ ਇਹਦਾ ਮੂੰਹ ਬੰਦ ਬਣਾ ਕਰਾਇਆ ਜਾਵੇ। ਇਹ ਸਾਰੀ ਮਸ਼ੀਨਰੀ ਅਮਲਾ ਜਿਹੜਾ ਰੱਖਿਆ ਵਾ, ਇਹ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਆ। ਇਹ ਕੋਈ ਚੌਕਸੀ ਵਿਭਾਗ ਕਿਸੇ ਨੂੰ ਫੜਨ ਵਾਸਤੇ ਨਹੀਂਗਾ, ਕੋਈ ਤੁਹਾਡੇ ਪੈਸੇ ਰਿਕਵਰ ਕਰਨ ਵਾਸਤੇ ਨਹੀਂ। ਭ੍ਰਿਸ਼ਟਾਚਾਰ ਤਾਂ ਨੰਗਾ ਨਾਚ ਹੋ ਰਿਹਾ ਪੰਜਾਬ ਦੇ ਵਿੱਚ, ਸਾਰੇ ਥਾਣਿਆਂ 'ਚ, ਸਾਰੇ ਤਹਿਸੀਲਾਂ ਦੇ ਵਿੱਚ, ਸਾਰੇ। ਤੁਸੀਂ ਤਾਂ ਰੋਜ਼ ਜਾਂਦੇ, ਤੁਹਾਡਾ ਤਾਂ ਤੁਸੀਂ ਤਾਂ ਉੱਥੇ ਆਪ, ਤੁਹਾਡੀ ਤਾਂ ਹੱਡ ਬੀਤੀ ਆ। ਮੇਰੇ ਹਲਕੇ ਦੇ ਵਿੱਚ ਇੰਨੇ ਝੂਠੇ ਪਰਚੇ। ਕੱਲ ਪਰਸੋਂ ਇੱਕ ਜੋਬਨਪ੍ਰੀਤ ਸਿੰਘ, ਇੱਕ ਸਾਡਾ ਹੋਣਹਾਰ ਨੌਜਵਾਨ ਪਿੰਡ ਚੱਕੋਕੀ ਦਾ, ਉਹਦੇ ਤੇ ਇੱਕ ਪਰਚਾ ਦਰਜ ਕੀਤਾ ਕਿ ਚੌਦਾਂ ਸਾਲ, ਦੋ ਹਜ਼ਾਰ ਚੌਦਾਂ ਚ, ਦਸ ਸਾਲ ਪਹਿਲਾਂ, ਗਿਆਰਾਂ ਸਾਲ, ਉਹਨੇ ਹਵਾ ਵਿੱਚ ਇੱਕ ਪੁਲਿਸ ਫਾਇਰਿੰਗ ਦੀ ਵੀਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ। ਆ ਕੱਲ ਪਰਸੋਂ ਦੀ ਇਹਨਾਂ ਦੇ ਐਮਐਲਏ ਦੀ ਇੱਕ ਨੰਗੀ ਵੀਡੀਓ ਆ ਰਹੀ ਆ, ਗੋਲੀਆਂ ਚਲਾ ਰਿਹਾ, ਉਹਦੇ ਖਿਲਾਫ ਤਾਂ ਕੁਝ ਵੀ ਨਹੀਂ ਹੋਵੇਗਾ। ਮੇਰੇ ਅ, ਹਲਕੇ ਦੇ ਵਿੱਚ ਕਦੀ ਕਿਸੇ ਵਕਫ ਬੋਰਡ ਦੀ ਜ਼ਮੀਨ ਦਾ ਪਰਚਾ ਦਰਜ ਕਰਦੇ। ਇੱਕ ਸਾਡੇ ਬਾਬਾ ਹਰਜੀਤ ਗਿਰੀ ਨੇ, ਇੱਕ ਨਿਹਾਇਤ ਸ਼ਰੀਫ ਆਦਮੀ, ਗੁਰੂ 'ਚ ਵਿਸ਼ਵਾਸ ਰੱਖਣ ਵਾਲਾ ਧਾਰਮਿਕ ਬੰਦਾ, ਉਹਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰੱਖਿਆ ਡੇਰੇ ਤੇ, ਉਹਦੇ ਤੇ ਦੋ ਸੌ ਪਚਾਨਵੇਂ ਏ ਦਾ ਧਾਰਮਿਕ ਜਜ਼ਬਾਤਾਂ ਨੂੰ ਭੜਕਾਉਣ ਦਾ ਇੱਕ ਪਰਚਾ ਦਰਜ ਕਰਤਾ। ਕੁਲਵੀਰ ਸਿੰਘ ਨੰਬਰਦਾਰ, ਪਿੰਡ ਪੰਡੋਰੀ।